ਕੋਈ ਨਹੀਂ ਕੋਈ ਨਹੀਂ ਯਾਰ, ਆ ਜੀ। ਗੇੜਾ ਤੂੰ ਮੇਰਾ ਮਾਰਨਾ ਹੀ ਹਟ ਗਿਆ ਉਦੋਂ ਬਾਅਦ। ਉਹ ਕੋਈ ਨਹੀਂ ਯਾਰ, ਤੇਰਾ ਆਪਣਾ ਘਰ ਆ, ਜਦੋਂ ਮਰਜ਼ੀ ਆ ਜੀ। ਉਹਨੇ ਕੀ ਕਹਿਣਾ, ਲੈ ਉਹਨੂੰ ਮੈਂ ਪਹਿਲਾਂ ਕਹਿ ਦਿੰਦਾ, ਕੋਈ ਨਹੀਂ ਆ ਜਾ ਆ ਜਾ, ਅੱਜ ਹੀ ਆ ਜਾ। ਚੰਗਾ ਬਾਈ, ਉਹ ਮਾਮੇ ਦੇ ਮੁੰਡੇ ਨੇ ਆਉਣਾ ਰਾਜਸਥਾਨ ਵਾਲੇ ਨੇ।
ਹਾਂ।
ਤੇ ਤੂੰ ਪਹਿਲਾਂ ਹੀ ਕੋਈ ਨਾ ਉਹੋ ਜਿਹੀ ਗੱਲ ਨਾ ਉਹਦੇ ਨਾਲ ਕਰੀ, ਮਸਾਂ ਆਉਣਾ ਗਾ ਉਹਨੇ ਐਤਕੀ ਫੇਰ।
ਕਿਹੋ ਜੀ? ਕਿਹੋ ਜੀ?
ਵੀ ਪੁੱਠੀ ਸਿੱਧੀ ਗੱਲ ਹੀ ਨਾ ਬਾਈ ਯਾਰ ਕਰੀ।
ਅੱਛਾ, ਪੁੱਠੀ ਸਿੱਧੀ ਮੈਂ ਕਰਦਾ ਆ ਉਹਦੇ ਨਾਲ।
ਫੇਰ ਵੀ ਵੀ ਉਹ ਮਸਾਂ ਤੇ ਪਿਛਲੀ ਵਾਰ ਤੂੰ ਫੇਰ ਲੜ ਪਿਆ ਸੀ ਪਿਛਲੀ ਵਾਰੀ ਉਹਦੇ ਨਾਲ।
ਉਹ ਭਰਾਵਾ, ਉਹ ਬਾਬਿਆਂ ਦੀਆਂ ਗੱਲਾਂ ਕਰਨੋਂ ਹਟਦਾ ਨਹੀਂ, ਕਿਤੇ ਤਾਂ ਵਾਸਤੂ ਸ਼ਾਸਤਰ ਬਾਰੇ ਦੱਸਣ ਲੱਗ ਜੂ, ਆਹ ਤੁਹਾਡੇ ਘਰ ਦਾ ਮੂੰਹ ਇੱਧਰ ਆ, ਆਹ ਇੱਧਰ ਆ, ਕਿਤੇ ਪੁੱਛਾਂ ਕੱਢਣ ਵਾਲਿਆਂ ਬਾਰੇ ਦੱਸਣ ਲੱਗ ਜੂ। ਜੋ ਪੁੱਠੀਆਂ ਗੱਲਾਂ ਕਰਦਾ, ਛਿੱਤਰ ਤਾਂ ਉਹਨੇ ਖਾਣੇ ਹੀ ਆ।
ਉਹ ਬਾਈ ਯਾਰ ਉਹ ਆਪ ਕਾਹਨੂੰ ਕਹਿੰਦਾ, ਉਹ ਤਾਂ ਗੁਆਂਢੀ ਆਏ ਆਪਣੀ ਉਂਗਲਾਂ ਲਾ ਕੇ ਭੇਜ ਦਿੰਦੇ ਨੇ, ਉਹ ਫਿਰ ਆ ਕੇ ਤੇਰੇ ਕੋਲ ਜਿਹੀ ਗੱਲਾਂ ਕਰਦਾ ਗਾ।
ਉਹਨੂੰ ਫੋਨ ਕਰ ਦੇ ਵੀ ਮੇਰੇ ਕੋਲੇ ਪੁੱਠੀ ਸਿੱਧੀ ਗੱਲ ਬਾਬਿਆਂ ਬੂਬਿਆਂ।
ਨਹੀਂ ਨਹੀਂ ਕੁਛ ਨਹੀਂ ਕਰਦਾ ਉਹ, ਤੂੰ ਆਪਦਾ ਬਸ ਚੱਲੀ, ਮੇਰੀ ਗੱਲ ਹੋ ਗਈ ਉਹਦੇ ਨਾਲ, ਆਊਗਾ ਅੱਜ ਉਹ।
ਨਹੀਂ, ਤੂੰ ਫਿਰ ਹੱਲ ਕਰ ਉਹਦਾ ਕੋਈ ਬੜੂ।
ਉਹ ਕੋਈ ਨਹੀਂ, ਮੇਰੇ ਕੋਲ ਇੱਕ ਹੋਰ ਸਕੀਮ ਹੈਗੀ ਆ ਫਿਰ।
ਕਿਹੜੀ?
ਤੂੰ ਦੱਸਦਾ ਮੈਂ ਤੈਨੂੰ, ਉਹ ਆਊਗਾ, ਆਪਾਂ ਤਿਆਰੀ ਕਰਦੇ ਹਾਂ, ਚੱਲ।
ਤੂੰ ਸਕੀਮ ਤਾਂ ਦੱਸ ਫਿਰ ਮੈਨੂੰ ਕਿਹੜੀ ਸਕੀਮ ਆ।
ਕੋਈ ਨਹੀਂ ਦੱਸਦਾ ਦੱਸਦਾ, ਚੱਲ ਤੂੰ।
ਐਂ ਕਰ, ਉਹਨੇ ਆਉਣਾ ਤਾਂ ਫਿਰ ਪੱਠੇ ਪੁੱਠੇ ਪਾ ਕੇ ਕੰਮ ਨਿਬੇੜ ਤੇ ਦਸ ਮਿੰਟ ਬੈਠੇਗਾ ਕੋਲੇ ਉਹਦੇ।
ਪੱਠੇ ਪੁੱਠੇ ਤਾਂ ਪਾ ਦਿੰਨੇ ਆ।
ਤੇ ਨਾਲੇ ਉਹਨੂੰ ਫੋਨ ਕਰ ਦੇ, ਉਹਨੂੰ ਕਹ ਪੁੱਠੀ ਸਿੱਧੀ ਗੱਲ ਨਾ ਕਰੀਂ ਕਿਤੇ, ਫੇਰ ਐਤਕੀ ਮੈਥੋਂ ਧੌਣ ਕਟਾ ਕੇ ਜਾਵੇ।
ਨਹੀਂ ਪੁੱਠੀ ਸਿੱਧੀ ਗੱਲ ਨਹੀਂ ਨਾ, ਆਪਾਂ ਪਤਾ ਕੀ ਕਰਦੇ ਆ, ਆਪਾਂ ਨਾ ਉਹਦੇ ਆਉਣ ਤੋਂ ਪਹਿਲਾਂ ਹੀ ਨਾ ਬਾਹਰ ਚ ਪੋਸਟਰ ਤੇ ਲਿਖ ਕੇ ਲਾ ਦਿੰਨੇ ਆ, ਆਪੇ ਉਹ ਪੜ੍ਹ ਲੂਗਾ ਤੇ ਉਹਦੇ ਉੱਥੇ ਜੋ ਦਿਮਾਗ 'ਚ ਪੈ ਜਾਊ ਕਿ ਮੈਂ ਜਾ ਕੇ ਅੰਦਰ ਕੋਈ ਪੁੱਠੀ ਸਿੱਧੀ ਗੱਲ ਨਹੀਂ ਕਰਨੀ ਗੀ।
ਹਾਂ। ਹਾਂ।
ਕੋਈ ਬਾਬੇ ਹਾਂ ਬਾਬੇ ਬੂਬੇ ਵਾਲੀ ਵਹਿਮਾਂ ਭਰਮ ਵਾਲੀ ਗੱਲ ਨਹੀਂ ਕਰਨੀ।
ਪੁੱਠੀ ਸਿੱਧੀ ਨਹੀਂ, ਉੱਤੇ ਲਿਖ ਕੇ ਲਾ ਵੀ ਭਾਈ ਪੁ- ਕਿਸੇ ਪੁੱਛਾਂ ਕੱਢਣ ਵਾਲੇ ਬਾਬੇ ਬਾਰੇ ਨਹੀਂ ਸਾਡੇ ਘਰੇ ਗੱਲ ਕਰਨੀ, ਕਿਸੇ ਵਾਸਤੂ ਸ਼ਾਸਤਰ ਬਾਰੇ ਨਹੀਂ ਗੱਲ ਕਰਨੀ, ਕਿ ਪੰਡਤ ਬਾਰੇ ਨਹੀਂ ਗੱਲ ਕਰਨੀ, ਇੰਨਾ ਲਿਖ ਕੇ।
ਬਸ ਇਹ ਆਪਾਂ ਲਿਖ ਕੇ ਲਾ ਦਿੰਦੇ ਹਾਂ, ਆਪੇ ਪੜ੍ਹ ਲੂਗਾ ਤੇ ਉਹ ਸਮਝ ਜਾਊਗਾ।
ਹਾਂ, ਤੇ ਜੇ ਕੀਤੀ ਤਾਂ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਆ ਤੂੰ।
ਕੋਈ ਨਹੀਂ ਫਿਰ, ਕੋਈ ਨਹੀਂ ਕੋਈ ਨਹੀਂ, ਤੂੰ ਉਹਦਾ ਇੰਨਾ ਨਾ ਤੂੰ ਤੱਤਾ ਹੋਇਆ ਕਰ।
ਬਸ ਬਸ, ਤੂੰ ਲਾ ਦੇ ਤੇ।
ਲੈ ਬਾਈ, ਮੈਂ ਲੈ ਆਂਦਾ ਸਕੈਚ ਤੇ ਆਹ ਚਾਰਟ, ਇਸ ਤੇ ਆਪਾਂ ਲਿਖ ਦਿੰਨੇ ਆ ਫਿਰ।
ਐਂ ਕਰ, ਇੱਥੇ ਲਾ ਇਹਨੂੰ ਘਨੋਲੀ ਤੇ, ਤੇ ਮੈਂ ਤੈਨੂੰ ਲਿਖ ਕੇ ਦਿੰਦਾ।
ਆ ਯਾਰ ਤੂੰ ਲਿਖ ਦੇ ਫਿਰ।
ਪੂਰੇ ਫੜਾ।
ਆ ਲੈ।
ਲੈ ਹੁਣ ਇਹ ਲਿਖ ਕੇ ਨਾ ਦੇ ਸਾਹਮਣੇ ਕਰਕੇ ਲਾ ਦੇ ਵੀ ਪੜ੍ਹ ਲੈ ਅਗਲਾ ਸਵਾਰ ਕੇ।
ਬਾ ਮੈਂ ਕਿਹਾ ਆਉਣ ਸਰ ਪਹਿਲਾਂ ਉਹਦੀ ਅੱਖਾਂ 'ਚ ਆਹੀ ਵੱਜੂਗਾ।
ਹਾਂ, ਸਾਡੇ ਘਰ ਕੋਈ ਵੀ ਰਿਸ਼ਤੇਦਾਰ ਆਵੇ ਤਾਂ ਕਿਸੇ ਲੈ ਬਈ, ਪੜ੍ਹ ਕੇ ਸਹੀ ਆ? ਕੀ ਲਿਖਿਆ?
ਹਾਂ, ਸਾਡੇ ਘਰੇ ਕੋਈ ਵੀ ਰਿਸ਼ਤੇਦਾਰ ਆਵੇ ਤਾਂ ਕਿਸੇ ਬਾਬੇ ਬਾਰੇ ਜਾਂ ਕਿਸੇ ਵਹਿਮ ਭਰਮ ਦੀ ਗੱਲ ਨਾ ਕਰੇ।
ਹਾਂ,
ਜੇ ਕੀਤੀ ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੋਵੇ।
ਆਪ ਜ਼ਿੰਮੇਵਾਰ ਹੋਊਗੀ ਤੇ ਡੰਡੀ। ਲੈ ਬਈ, ਬਾਹਰ ਚ ਬਾਹਰ ਦੇ ਵਿੱਚ ਚਪਕਾ ਦੇ।
ਇਹ ਹੁਣ ਮੈਂ ਜਾ ਕੇ ਲਾ ਦਿੰਦਾ। ਠੀਕ ਆ। ਲੈ ਬਈ, ਗੱਡ ਦੇ ਹੁਣ ਪੱਕੇ ਕੋਕੇ, ਹੁਣ ਅੱਗੇ ਉਹਦੇ ਆਪਦੇ ਸਮਾਨ ਦੀ ਆਪੇ ਜ਼ਿੰਮੇਵਾਰੀ ਹੋਊਗੀ।
ਆਹ ਕੀ ਹੈ? ਅੱਛਾ ਅੱਛਾ ਅੱਛਾ, ਨਵੀਆਂ ਸਕੀਮਾਂ ਲਾਉਂਦੇ ਆ। ਅੱਗੇ ਤਾਂ ਚੱਲ ਆਪਾਂ ਰਿਸ਼ਤੇਦਾਰ ਨੂੰ ਸਿਖਾ ਕੇ ਭੇਜ ਦਈਦਾ ਸੀ, ਹੁਣ ਕਿਵੇਂ ਕਰਾਂਗੇ? ਲੈ ਫਿਰ ਆ ਗਈ ਸਕੀਮ ਹੁਣ। ਲੈ ਬਈ, ਤੁਹਾਨੂੰ ਨਹੀਂ ਲਾਉਣੇ ਆਉਂਦੇ ਪੋਸਟਰ, ਪੋਸਟਰ ਤਾਂ ਤੁਹਾਨੂੰ ਮੈਂ ਲਾ ਕੇ ਵਿਖਾਉਣਾ। ਲੈ ਬਈ, ਹੁਣ ਬਣੀ ਹੈ ਗੱਲ, ਤੁਹਾਨੂੰ ਬੜੇ ਲਾਉਣੇ ਆਉਂਦੇ ਪੋਸਟਰ।
ਆਹ ਕੀ ਲਿਖ ਕੇ ਲਾਇਆ ਪਿਆ ਏ? ਅੱਛਾ, ਹੁਣ ਤਾਂ ਸਿਆਣੇ ਹੋ ਗਏ, ਪਹਿਲਾਂ ਤਾਂ ਕੰਜਰ ਦੇ ਬਾਹਲੇ ਕੱਟੜ ਸੀ। ਚੱਲ ਕਰਦੇ ਆਂ ਗੱਲਾਂ ਬਾਤਾਂ ਜਾ ਕੇ।
No, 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 no.